ਸਭ ਤੋਂ ਪਹਿਲਾਂ ਜਿਹੜੀ ਦਹੀਂ ਆਪਾਂ ਇੱਕ ਬਾਟੀ 'ਚ ਲੈ ਲੈਣੀ ਆ। ਦਹੀਂ ਜਿਹੜੀ ਆਪਾਂ ਉਹ ਫੈਂਟ ਲੈਣੀ ਚੰਗੀ ਤਰ੍ਹਾਂ, ਇਸ ਤਰ੍ਹਾਂ ਫੈਂਟ ਲੈਣੀ ਹੈਗੀ ਆਪਾਂ। ਉਸ ਤੋਂ ਬਾਅਦ ਜਿਹੜਾ ਆਪਾਂ ਪੇਸਟ ਤਿਆਰ ਕੀਤਾ ਸੀ ਆਲੂ ਦਾ, ਪਿਆਜ਼ ਦਾ ਤੇ ਪੁਦੀਨੇ ਦਾ, ਉਹ ਵਿੱਚ ਸੱਟ ਲੈਣਾ ਆਪਾਂ ਦਹੀਂ ਦੇ। ਇਹਨੂੰ ਆਪਾਂ ਚੰਗੀ ਤਰ੍ਹਾਂ ਵਿੱਚ ਮਿਕਸ ਕਰ ਲੈਣਾ। ਜਿਹੜਾ ਆਪਣਾ ਦਹੀਂ ਆ ਉਹਦੇ ਵਿੱਚ ਆਲੂ ਤੇ ਪਿਆਜ਼ ਤੇ ਜਿਹੜਾ ਪੁਦੀਨਾ ਇਹ ਚੰਗੀ ਤਰ੍ਹਾਂ ਰਲ ਚੁੱਕਾ ਹੈ। ਚੰਗੀ ਤਰ੍ਹਾਂ ਆਪਾਂ ਘੋਲ ਲਿਆ, ਠੀਕ ਹੈ। ਬਾਅਦ ਵਿੱਚ ਇਹਦੇ ਵਿੱਚ ਆਪਾਂ ਪਾਵਾਂਗੇ ਥੋੜ੍ਹਾ ਜਿਹਾ ਜੀਰਾ ਪਾਊਡਰ। ਜੀਰਾ ਪਾਊਡਰ ਆਪਾਂ ਜ਼ਿਆਦਾ ਨਹੀਂ ਲੈਣਾ ਗਾ, ਆਪਾਂ ਆਪਣੀ ਦਹੀਂ ਦੇ ਹਿਸਾਬ ਨਾਲ ਲੈ ਲੈਣਾ ਗਾ। ਹਾਂਜੀ, ਜਿਹੜਾ ਹੁਣ ਆਪਣਾ ਦਹੀਂ ਆ ਉਹ ਇਸ ਤਰ੍ਹਾਂ ਬਣ ਗਿਆ। ਹੁਣ ਇਹਦੇ ਵਿੱਚ ਆਪਾਂ ਲਵਾਂਗੇ ਥੋੜ੍ਹਾ ਜਿਹਾ ਧਨੀਆ ਪਾਊਡਰ, ਜਿਹੜਾ ਆਪਾਂ ਘਰੇ ਤਿਆਰ ਕੀਤਾ ਹੈ, ਥੋੜ੍ਹਾ ਜਿਹਾ ਲਵਾਂਗੇ ਆਪਣੀ ਦਹੀਂ ਦੇ ਹਿਸਾਬ ਨਾਲ। ਹਾਂਜੀ, ਇਹਦੇ ਵਿੱਚ ਲਵਾਂਗੇ ਆਪਾਂ ਥੋੜ੍ਹਾ ਜਿਹਾ ਗ੍ਰੀਨ ਧਨੀਆ। ਗ੍ਰੀਨ ਧਨੀਆ ਆਪਾਂ ਲੈ ਲਿਆ। ਧਨੀਏ ਤੋਂ ਬਾਅਦ ਜਿਹੜੀ ਆਪਾਂ ਘਰੇ ਚਟਨੀ ਦੀ ਪੇਸਟ ਤਿਆਰ ਕੀਤੀ ਹੋਈ ਸੀਗੀ, ਚਟਨੀ ਤਿਆਰ ਕੀਤੀ ਹੋਈ ਗ੍ਰੀਨ, ਉਹ ਲਵਾਂਗੇ ਆਪਾਂ, ਥੋੜ੍ਹੀ ਜਿਹੀ ਲਵਾਂਗੇ ਕਿਉਂਕਿ ਆਪਣੇ ਕੋਲ ਦਹੀਂ ਦੇ ਹਿਸਾਬ ਨਾਲ ਆਪਾਂ ਇੰਨੀ ਚਟਨੀ ਲਵਾਂਗੇ। ਇਹਨੂੰ ਆਪਾਂ ਇਹਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਹਾਂਜੀ, ਆਪਾਂ ਘਰ ਵਿੱਚ ਚੀਜ਼ਾਂ ਦੇ ਨਾਲ ਜਿਹੜੀਆਂ ਆਪਣੇ ਕੋਲ ਘਰ ਵਿੱਚ ਹੀ ਚੀਜ਼ਾਂ ਹੁੰਦੀਆਂ ਨੇ, ਆਪਾਂ ਉਸ ਨਾਲ ਇਸ ਤਰ੍ਹਾਂ ਦਾ ਰਾਇਤਾ ਤਿਆਰ ਕਰ ਸਕਦੇ ਹਾਂ। ਹਾਂਜੀ, ਇਹ ਬਹੁਤ ਹੀ ਟੇਸਟ ਬਣਦਾ ਹੈ, ਤੁਸੀਂ ਵੀ ਇੱਕ ਵਾਰੀ ਜ਼ਰੂਰ ਟਰਾਈ ਕਰਿਓ। ਜੇ ਤੁਹਾਨੂੰ ਸਾਡੀ ਇਹ ਰੈਸਪੀ ਚੰਗੀ ਲੱਗੀ ਤਾਂ ਇੱਕ ਵਾਰੀ ਲਾਈਕ ਕਮੈਂਟ ਜ਼ਰੂਰ ਕਰ ਦਿਓ।